ਹਾਈ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Punjab Exams YouTube channel ਤੇ। ਸੋ ਅੱਜ ਦੀ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਜੀ punjabi grammar ਦਾ ਇੱਕ ਇੰਪੋਰਟੈਂਟ ਟੌਪਿਕ, ਜਿਹੜਾ ਕਿ ਹੈ ਲਗਾਂ ਦੀ ਵੰਡ। ਤੇ ਇਹ ਵਾਲਾ ਜਿਹੜਾ ਟੌਪਿਕ ਹੈ ਜੀ, ਇਹਦੇ ਵਿੱਚ ਅਕਸਰ ਕੁਐਸਚਨਸ ਪੁੱਛੇ ਜਾਂਦੇ ਨੇ ਤੇ ਰੀਸੈਂਟਲੀ ਮੈਂ ਤੁਹਾਡੇ ਨਾਲ ਇੱਕ ਪੇਪਰ ਸ਼ੇਅਰ ਕੀਤਾ ਸੀ, ਉਹਦੇ ਵਿੱਚ ਵੀ ਇੱਦਾਂ ਦੇ ਕੁਐਸਚਨਸ ਪੁੱਛੇ ਹੋਏ ਸੀ। ਆਲਮੋਸਟ ਹਰ ਪੇਪਰ ਦੇ ਵਿੱਚ ਹੀ ਪੁੱਛੇ ਜਾਂਦੇ ਨੇ। ਤੇ ਇਹ ਟੌਪਿਕਸ ਨੇ ਜਿਹੜੇ ਜੀ, ਇਹ ਕਈਆਂ ਨੂੰ ਬਹੁਤ ਕੰਪਲਿਕੇਟਡ ਲੱਗਦੇ ਨੇ, ਬਟ ਮੈਂ ਇਸ ਵੀਡੀਓ ਦੇ ਰਾਹੀਂ ਪਹਿਲਾਂ ਵਾਂਗੂ ਹੀ ਤੁਹਾਨੂੰ ਇੱਕ ਬਹੁਤ ਈਜ਼ੀ ਜਿਹੇ ਵੇ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੂੰਗੀ ਤੇ ਬਹੁਤ ਹੀ ਸ਼ਾਰਟ ਟਾਈਮ ਦੇ ਵਿੱਚ ਮੈਂ ਤੁਹਾਨੂੰ ਇਹ ਟੌਪਿਕ ਕਰਾਉਂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਜੀ, ਲਗਾਂ ਦੀ ਵੰਡ ਅਗਰ ਆਪਾਂ ਦੇਖੀਏ ਤਾਂ ਪੰਜਾਬੀ ਦੇ ਵਿੱਚ ਦੋ ਤਰੀਕਿਆਂ ਨਾਲ ਕੀਤੀ ਜਾਂਦੀ ਹੈ। ਪਹਿਲੀਆਂ ਨੇ ਜੀ ਸਾਡੇ ਕੋਲੇ ਲਘੂ, ਦੂਸਰੀਆਂ ਨੇ ਜੀ ਦੀਰਘ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਲਘੂ ਲਗਾਂ ਦੀ। ਲਘੂ ਤੋਂ ਪਤਾ ਲੱਗ ਰਿਹਾ ਨਾਮ ਤੋਂ ਹੀ, ਸ਼ਾਰਟ ਲਗਾਂ ਨੂੰ ਕਹਿੰਦੇ ਨੇ। ਸੋ ਸ਼ਾਰਟ ਇੱਥੇ ਇਹਨਾਂ ਨੂੰ ਕਿਉਂ ਕਹਿੰਦੇ ਨੇ? ਕਿਉਂਕਿ ਜਦੋਂ ਆਪਾਂ ਇਹਨਾਂ ਮਾਤਰਾਵਾਂ ਦਾ ਉਚਾਰਨ ਕਰਦੇ ਹਾਂ ਤਾਂ ਇਹ ਬਹੁਤ ਹੀ ਘੱਟ ਸਮਾਂ ਲੈਂਦੀਆਂ ਨੇ। ਤੇ ਦੂਸਰੇ ਪਾਸੇ ਜਿਹੜੀਆਂ ਦੀਰਘ ਲਗਾਂ ਨੇ, ਉਹਨਾਂ ਨੂੰ ਲੌਂਗ ਲਗਾਂ ਕਿਹਾ ਜਾਂਦਾ ਹੈ, ਕਿਉਂਕਿ ਇਹ ਉਚਾਰਨ ਦੇ ਵੇਲੇ ਵੱਧ ਸਮਾਂ ਲੈਂਦੀਆਂ ਨੇ। ਸੋ ਹੁਣ ਅਗਰ ਆਪਾਂ ਲਘੂ ਲਗਾਂ ਦੇਖੀਏ ਤਾਂ ਜੀ ਪੰਜਾਬੀ ਦੇ ਵਿੱਚ ਕਿਹੜੀਆਂ-ਕਿਹੜੀਆਂ ਨੇ? ਸੋ ਸਭ ਤੋਂ ਪਹਿਲਾਂ ਜੀ ਸਾਡੇ ਕੋਲੇ ਆ ਜਾਂਦਾ ਮੁਕਤਾ। ਮੁਕਤਾ ਜਿਵੇਂ ਤੁਹਾਨੂੰ ਪਤਾ ਹੀ ਹੈ ਚਿੰਨ੍ਹ ਰਹਿਤ ਹੈ, ਇਹਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ। ਫਿਰ ਦੂਸਰੇ ਨੰਬਰ ਤੇ ਆਉਂਦੀ ਹੈ ਜੀ ਸਿਹਾਰੀ, ਤੇ ਇਹਦੇ ਨਾਲ ਜੀ ਸਾਡੇ ਕੋਲੇ ਆ ਜਾਂਦੀ ਹੈ ਲਾਂ, ਇਹਦੇ ਨਾਲ ਸਾਡੇ ਕੋਲੇ ਆ ਜਾਂਦਾ ਹੈ ਔਂਕੜ ਤੇ ਹੋੜਾ। ਸੋ ਇਹ ਜਿਹੜੀਆਂ ਲਗਾਂ ਨੇ ਜੀ, ਇਹ ਸਾਰੀਆਂ ਲਘੂ ਲਗਾਂ ਦੇ ਵਿੱਚ ਆਉਂਦੀਆਂ ਨੇ। ਦੂਜੇ ਪਾਸੇ ਅਗਰ ਆਪਾਂ ਦੀਰਘ ਲਗਾਂ ਦੀ ਗੱਲ ਕਰੀਏ ਤਾਂ ਜੀ ਦੀਰਘ ਲਗਾਂ ਦੇ ਵਿੱਚ ਕੰਨਾ, ਬਿਹਾਰੀ, ਦੁਲਾਵਾਂ, ਦੁਲੈਂਕੜ ਤੇ ਕਨੌੜਾ। ਠੀਕ ਹੈ ਜੀ। ਸੋ ਮੈਂ ਸਿਰਫ ਚਿੰਨ੍ਹ ਲਿਖ ਰਹੀ ਹਾਂ ਕਿਉਂਕਿ ਮੈਨੂੰ ਵੀ ਹਲੇ ਬਹੁਤਾ ਇਹਦੇ ਤੇ ਲਿਖਣਾ ਨਹੀਂ ਆਉਂਦਾ, but I am trying my best. So I hope ਵੀ ਚਿੰਨ੍ਹਾਂ ਰਾਹੀਂ ਤੁਹਾਨੂੰ ਸਮਝ ਆ ਰਿਹਾ ਹੋਊਗਾ ਤੇ ਚਿੰਨ੍ਹਾਂ ਨਾਲ ਵੈਸੇ ਵੀ ਈਜ਼ੀਲੀ ਸਮਝ ਆ ਜਾਂਦਾ। ਹੁਣ ਮੈਂ ਤੁਹਾਨੂੰ ਇਹਦੀਆਂ ਐਗਜ਼ਾਮਪਲਸ ਵੀ ਦਊਂਗੀ। ਹੁਣ ਜਿਵੇਂ ਅਗਰ ਆਪਾਂ ਮੁਕਤੇ ਦੇ ਨਾਲ ਕੋਈ ਸ਼ਬਦ ਲਿਖਣਾ ਹੋਵੇ, ਫੋਰ ਐਗਜ਼ਾਮਪਲ ਮੈਂ ਸ਼ਬਦ ਲਿਖ ਰਹੀ ਹਾਂ ਕਮਲ। ਠੀਕ ਹੈ ਜੀ। ਹੁਣ ਤੁਸੀਂ ਦੇਖਿਆ ਹੋਣਾ ਵੀ ਉਚਾਰਨ ਦੇ ਵਿੱਚ ਬਹੁਤ ਘੱਟ ਸਮਾਂ ਲੱਗਿਆ। ਹੁਣ ਇਹੀ ਵਾਲਾ ਸ਼ਬਦ ਅਗਰ ਮੈਂ ਲਿਖਣਾ ਹੋਵੇ ਕੰਨੇ ਨਾਲ ਤਾਂ ਮੈਂ ਕੀ ਲਿਖੂੰਗੀ? ਕਮਾਲ। ਸੋ ਕਮਲ, ਕਮਾਲ ਦੋਨਾਂ ਦੇ ਵਿੱਚ ਦੇਖੋ ਤੁਸੀਂ ਕਿੰਨਾ ਟਾਈਮ ਲੱਗਦਾ। ਕਮਲ ਜਦੋਂ ਆਪਾਂ ਉਚਾਰਨ ਕਰਦੇ ਹਾਂ ਤਾਂ ਬਹੁਤ ਘੱਟ ਸਮਾਂ ਲੈਂਦਾ, ਕਮਾਲ ਦੇ ਵਿੱਚ ਉਚਾਰਨ ਦੇ ਵਿੱਚ ਵੱਧ ਸਮਾਂ ਲੱਗਦਾ। ਉਸੇ ਤਰ੍ਹਾਂ ਅਗਰ ਆਪਾਂ ਸਿਹਾਰੀ ਵਾਲਾ ਕੋਈ ਸ਼ਬਦ ਦੇਖੀਏ, ਫੋਰ ਐਗਜ਼ਾਮਪਲ ਇਸ, ਠੀਕ ਹੈ ਜੀ। ਤੇ ਦੂਜੇ ਪਾਸੇ ਅਗਰ ਆਪਾਂ ਦੀਰਘ ਲਘੂ ਦੇ ਵਿੱਚ, ਦੀਰਘ ਲਗਾਂ ਦੇ ਵਿੱਚ ਦੇਖੀਏ ਤਾਂ ਜੀ ਇਹਦਾ ਆਪਾਂ ਸ਼ਬਦ ਲਿਖਦੇ ਹਾਂ ਈਸਵੀ। ਸੋ ਇਹਦੇ ਵਿੱਚ ਵੀ ਦੇਖੋ ਤੁਸੀਂ, ਇਸ ਤੇ ਈਸਵੀ ਦੇ ਵਿੱਚ ਸਮੇਂ ਦਾ ਡਿਫਰੈਂਸ ਹੈ। ਸੋ ਇਸੇ ਕਰਕੇ ਇਹਨਾਂ ਨੂੰ ਲਘੂ ਤੇ ਦੀਰਘ ਲਗਾਂ ਦੇ ਵਿੱਚ ਡਿਫਰੈਂਸ਼ੀਏਟ ਕੀਤਾ ਜਾਂਦਾ ਹੈ। ਸੋ ਇੰਨਾ ਕੁ ਹੀ ਟੌਪਿਕ ਹੈ ਇਹ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਰਟ ਸਪੈਨ ਆਫ ਟਾਈਮ ਦੇ ਵਿੱਚ ਮੈਂ ਤੁਹਾਨੂੰ ਇਹ ਟੌਪਿਕ ਸਮਝਾਇਆ। ਹੋਪ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ, ਤਾਂ ਬਾਕੀਆਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਿਓ ਤੇ ਵੀਡੀਓ ਇਹੋ ਜਿਹੀਆਂ ਹੋਰ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਦੀਆਂ ਪਲੇਲਿਸਟ ਚੈੱਕ ਕਰ ਸਕਦੇ ਹੋ, ਜਿੱਥੇ ਆਲਮੋਸਟ ਹਰ ਟੌਪਿਕ ਤੇ ਵੀਡੀਓ ਪਈ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇਖਣ ਨੂੰ ਮਿਲਣਗੀਆਂ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਨੂੰ ਇੰਸਟਾਗ੍ਰਾਮ ਤੇ ਵੀ ਜ਼ਰੂਰ ਫੋਲੋ ਕਰਿਓ। Thank you ਜੀ, thanks for watching.